ਇਤਲਾਮ ਲਈ ਕਿ ਸਾਡੇ ਜਿਹੜੀ ਇੱਕ ਵਾਰਦਾਤ ਹੋਈ ਸੀ ਅੱਜ ਤੋਂ ਕੁਝ ਦਿਨਾਂ ਪਹਿਲਾਂ ਜਿਹਦੇ ਵਿੱਚ ਇੱਕ ਕਾਰੋਬਾਰੀ ਦੇ ਆਫਿਸ ਦੇ ਉੱਤੇ ਕੁਝ ਨਾਮ ਅਣੂ ਵਿਅਕਤੀ ਗਏ ਸਨ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਉਹਦੇ ਜਿਹੜਾ ਗਲਾਸ ਦਾ ਗੇਟ ਸੀਗਾ ਮੇਨ ਗੇਟ ਤੇ ਫਾਇਰ ਕਰਕੇ ਤੇ ਕੁਝ ਜਿਹੜਾ ਕੈਸ਼ ਸੀਗਾ ਉਹ ਖੋਹ ਕੀਤਾ ਗਿਆ ਸੀ ਉਸੇ ਇਤਲਾਹ ਦੇ ਕੰਮ ਕਰਦੇ ਹੋਏ ਅੱਜ ਮਾਰਨਿੰਗ ਸਾਡੇ ਐਸ.ਐਚ.ਓ ਸਾਹਿਬ ਨੂੰ ਇਤਲਾਹ ਸੀਗੀ ਤੇ ਉਹ ਮੋਗੇ ਜਾ ਕੇ ਫੋਟੋਜ਼ ਵਗੈਰਾ ਵੈਰੀਫਾਈ ਕਰਾਈ ਤੇ ਉੱਥੇ ਜਿਹੜਾ ਹੈਗਾ ਦੋ ਬੰਦੇ ਜਿਹੜੇ ਸੀਗੇ ਆਪਣੇ ਜੈਦੀਪ ਤੇ ਬਸੰਤ ਉਹਨਾਂ ਨੂੰ ਵਾਪਸੀ ਦੇ ਵਿੱਚ ਨਾਮਿਨੇਟ ਕੀਤਾ ਤੇ ਫਿਰ ਸਾਨੂੰ ਇਤਲਾਹ ਸੀਗੀ ਕਿ ਆਪਣਾ ਜਿਹੜਾ ਅੰਬੇ ਮਾਜਰਾ ਫੋਕਲ ਪੁਆਇੰਟ ਜਿਹੜਾ ਰੋਡ ਹੈਗਾ ਇਹਦੇ ਵਿੱਚ ਇਹ ਇਸ ਏਰੀਏ ਦੇ ਵਿੱਚ ਫਿਲਹਾਲ ਮੌਜੂਦ ਹਨ ਤੇ ਫਿਰ ਜਿਹੜੀ ਹੈਗੀ ਕੋਈ ਨਾ ਕੋਈ ਵਾਰਦਾਤ ਦੇਣ ਦੇ ਇਰਾਦੇ ਦੇ ਨਾਲ ਇੱਥੇ ਜਿਹੜੇ ਹੈਗੇ ਰੈਕੀ ਕਰ ਰਹੇ ਹਨ ਤੇ ਨਾ ਇਤਲਾਹ ਮਿਲਦੇ ਹੀ ਜਿਹੜੀ ਹੈਗੀ ਆਪਣੀ ਸਾਡੀ ਸੀਆਈਏ ਦੀ ਟੀਮ ਤੇ ਐਸਐਚਓ ਗੋਵਿੰਦਗੜ੍ਹ ਇਹਨਾਂ ਦੀ ਪਾਲ ਕਰਨੀ ਇਸ ਏਰੀਏ ਦੇ ਵਿੱਚ ਆ ਕੇ ਤੇ ਜਦੋਂ ਇੱਥੇ ਆਪਣਾ ਗੰਦੇ ਨਾਲੇ ਕੋਲ ਪਹੁੰਚੇ ਤੇ ਉੱਥੇ ਜਿਹੜੇ ਉਹ ਦੋਨੋਂ ਬੰਦੇ ਸੀਗੇ ਉਹ ਇੱਕ ਸਪਲੈਂਡਰ ਜਿਹੜੀ ਸੀਗੀ ਵਿਦਆਊਟ ਨੰਬਰ ਪਲੇਟ ਉੱਤੇ ਸਵਾਰ ਸੀ ਤੇ ਜਦੋਂ ਹੀ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਉਹ ਇੱਕ ਕੱਚੇ ਰਸਤੇ ਜਿਹੜੀ ਸੀਗੇ ਉਹਦੇ ਉੱਤੇ ਭੱਜਣ ਲੱਗੇ ਤੇ ਜਦੋਂ ਉਹਨਾਂ ਦਾ ਪਿੱਛਾ ਸਾਡੀ ਪੁਲਿਸ ਪਾਰਟੀ ਕਰ ਰਹੀ ਸੀ ਤੇ ਅੱਗੇ ਜਾ ਕੇ ਉੱਥੇ ਇੱਕ ਮਿੱਟੀ ਦਾ ਢੇਰ ਹੈਗਾ ਉੱਦੇ ਜਾ ਕੇ ਉਹ ਡਿੱਗ ਪਏ ਤੇ ਉਹਨਾਂ ਨੇ ਫਿਰ ਸਾਡੀ ਜਿਹੜੀ ਪੁਲਿਸ ਪਾਰਟੀ ਸੀਗੀ ਜਿਹਨੂੰ ਐਸਐਚਓ ਗੋਵਿੰਦਗੜ੍ਹ ਅਸ਼ਦੀਪ ਲੀਡ ਕਰ ਰਹੀ ਸੀਗੀ ਤੇ ਨਾਲ ਸੀਆਈ ਵੀ ਸੀਗੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਉਹਨਾਂ ਨੇ ਫਿਰ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੇ ਵੀ ਫਾਇਰਿੰਗ ਕੀਤੀ ਇਹਦੇ ਵਿੱਚ ਜਿਹੜੇ ਦੋਨੋਂ ਬੰਦੇ ਸੀਗੇ ਜੈਦੀਪ ਤੇ ਬਸੰਤ ਇਹ ਇਹਨਾਂ ਨੂੰ ਜਿਹੜੀ ਹੈਗੀ ਆ ਲੋਅਰ ਬਾਡੀ ਪਾਰਟ ਤੇ ਜਿਹੜੀ ਹੈਗੀ ਬੁਲੇਟ ਇੰਜਰੀਜ਼ ਹੈਗੀਆਂ ਤੇ ਇਹਦੇ ਨਾਲ ਨਾਲ ਸਾਡਾ ਵੀ ਇੱਕ ਜਿਹੜਾ ਮੁਲਾਜ਼ਮ ਹੈ ਉਹਨੂੰ ਵੀ ਛੜੀਟਾ ਵਜੀਆਂ ਉਹ ਡਿੱਗ ਪਿਆ ਸੀਗਾ ਤੇ ਉਹਨੂੰ ਵੀ ਚਰੀਟਾ ਵਧੀਆ ਤੇ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਫਿਲਹਾਲ ਆਊਟ ਆਫ ਡੇਂਜਰ ਆ ਦੇ ਨਾਲ ਨਾਲ ਜਿਹੜਾ ਇਹ ਜਿਹੜੇ ਦੋਨੋਂ ਸੀਗੇ ਦੂਸ਼ੀ ਜਨਾ ਦਾ ਕੀ ਨਾਂ ਜਦੀਪ ਤੇ ਬਸੰਤਨ ਇਹ ਫਿਲਹਾਲ ਫੌਰੀ ਤੌਰ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਟ੍ਰੀਟਮੈਂਟ ਇਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੈ ਤੇ ਫਿਲਹਾਲ ਇਹ ਸਿਵਲ ਹਸਪਤਾਲ ਦਾਖਲ ਹਨ ਅੱਗੇ ਇਸ ਕੇਸ ਦੀ ਤਫਤੀਸ਼ ਤੇ ਅੱਜ ਜਿਹੜਾ ਇਨਸੀਡੈਂਟ ਹੋਇਆ ਇਸ ਸੰਬੰਧੀ ਅਗਲੀ ਕਾਰਵਾਈ ਜਿਹੜੀ ਹੈ ਕਿ ਉਹ ਅਮਲ ਚ ਲਿਆਂਦੀ ਜਾ ਰਹੀ ਹੈ ਅਸਲਾ ਵਗੈਰਾ ਉਹਨਾਂ ਕੋਲ ਕੋਈ ਪ੍ਰਾਪਤ ਹੈ ਇੱਥੇ ਬੇਸਿਕਲੀ ਜਦੋਂ ਇੱਥੇ ਦੋਨਾਂ ਕੋਲ ਲੈ ਕੇ ਕਸਲਾ ਸੀਗਾ ਜਿਹੜਾ 32 ਬੋਰ ਦਾ ਦੇਸੀ ਪਿਸਟਲ ਜਿਹੜਾ ਸੀਗਾ ਅਨਲਾਈਸੈਂਸੀ ਵੈਪਨ ਦੋਨਾਂ ਕੋਲ ਸੀਗਾ ਜਿਹਦੀ ਵਰਤੋਂ ਕਰਕੇ ਉਹਨਾਂ ਨੇ ਸਾਡੀ ਜਿਹੜੀ ਸੀਗੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਹ ਦੋਨੋਂ ਹੀ ਜਿਹੜੇ ਵੈਪਨ ਹੈਗੇ ਆ ਉਹ ਸਾਡੀ ਪਾਰਟੀ ਨੇ ਬਰਾਮਦ ਕਰ ਲਿਆ ਤੇ ਅੱਗੇ ਜਿਹੜੀ ਹੈਗੀ ਆ ਇਸ ਮੁਕਦਮੇ ਦੀ ਤਫ਼ਤੀਸ਼ ਅੱਲੇ ਜਾਰੀ ਹੈ ਇਹ ਦੋਨੋਂ ਹੀ ਜਿਹੜੇ ਮੁੱਗੇ ਦੇ ਵਸਨੀਕ ਹਨ ਤੇ ਉਸ ਏਰੀਆ ਤੋਂ ਬਿਲੋਂਗ ਕਰਦੇ ਨੇ ਤੇ ਸਾਨੂੰ ਇਤਲਾ ਸੀ ਕਿ ਜਿਹੜਾ ਸਾਡੇ ਅੱਜ ਤੋਂ ਹੋਏ ਕਰੀਬ 3-4 ਦਿਨ ਪਹਿਲੇ ਇੱਕ ਵਾਰਦਾਤ ਹੋਈ ਹੈ ਜਿਹੜੀ ਆਪਣਾ ਪ੍ਰੀਤਨਗਰ ਦੇ ਏਰੀਏ ਦੇ ਵਿੱਚ ਉਹਦੇ ਵਿੱਚ ਜਿਹੜੀ ਹੈਗੇ ਜਿਹੜਾ ਲੱਖ ਰੁਪਏ ਜਿਹੜਾ ਫੂਕੇ ਜੀ ਉਹਦੇ ਵਿੱਚ ਜਿਹੜੀ ਹੈਗੇ ਇਹਨਾਂ ਦੀ ਸੰਮੂਲੀਅਤ ਜਿਸ ਕਰਕੇ ਇਹਨਾਂ ਦੀ ਭਾਲ ਸਾਨੂੰ ਇਤਲਾ ਸੀ ਕਿ ਸਾਡੀ ਪੁਲਿਸ ਪਾਰਟੀ ਇਹਨਾਂ ਦੀ ਭਾਲ ਕਰ ਰਹੀ ਸੀਗੇ ਜਿਨ੍ਹਾਂ ਨੂੰ ਦੇਖ ਕੇ ਜਦੋਂ ਇਹ ਦੋਨੋਂ ਭੱਜਣ ਲੱਗੇ ਤੇ ਡਿੱਗ ਪਏ ਤੇ ਸਾਡੀ ਪੁਲਿਸ ਪਾਰਟੀ ਦੋਨਾਂ ਨੇ ਫਾਇਰ ਕੀਤਾ ਇਨਾਂ ਦੀ ਫਾਇਰਿੰਗ ਚ ਤਾਂ ਨਹੀਂ ਕਿਸੇ ਆਪਣੇ ਮੁਲਾਜ਼ਮ ਨੂੰ ਸੱਟ ਮੱਗੀ ਜੀ ਇਨਾਂ ਨੇ ਸਾਡੀ ਇਨਾਂ ਦੀ ਫਾਇਰਿੰਗ ਤੇ ਸਾਡੀ ਜਿਹੜੀ ਗੱਡੀ ਸੀ ਗੱਡੀ ਤੇ ਕਾਫੀ ਆ ਜਿਹੜੀਆਂ ਕਿ ਬੁਲੇਟ ਇੰਜਰੀਜ਼ ਲੱਗੀਆਂ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਸਾਡੇ ਇੱਕ ਮੁਲਾਜ਼ਮ ਡਿੱਗਣ ਕਰਕੇ ਜ਼ਖਮੀ ਹੋਇਆ ਬਟ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਫਿਰ ਵੀ ਤੇ ਆ ਜਿਹੜਾ ਜ਼ਖਮੀ ਹੋਇਆ ਮੁਲਾਜ਼ਮ ਉਹਨੂੰ ਅਸੀਂ ਜਿਹੜੀ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਤਾਂ ਕਿ ਉਹਦਾ ਜੋ ਵੀ ਉਹਦਾ ਮੈਡੀਕਲ ਟਰੀਟਮੈਂਟ ਹੈ ਉਹ ਅਸੀਂ ਉਹਨੂੰ ਮਈਆ ਕਰਾ ਦਿੱਤਾ ਠੀਕ ਹੈ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز